ਬੱਚੇ, ਬੁੜੇ ਤੇ ਬਿਮਾਰਾਂ ਨੂੰ ਅਸਲ 'ਚ ਸਰਦੀ ਦਾ ਖਤਰਾ ਜ਼ਿਆਦਾ ਹੁੰਦਾ। ਤੰਦਰੁਸਤ ਬੰਦੇ ਨੂੰ, ਨੌਜਵਾਨ ਬੰਦੇ ਨੂੰ ਇਹ ਤੋਂ ਬਹੁਤਾ ਬਚਣ ਦੀ ਲੋੜ ਨਹੀਂ ਹੈ। ਜਿਹੜੀਆਂ ਬਿਮਾਰੀਆਂ ਸਰਦੀ 'ਚ ਹੁੰਦੀਆਂ ਨੇ, ਅਕਸਰ ਉਹ ਗਰਮੀ 'ਚ ਵੀ ਹੁੰਦੀਆਂ ਨੇ। ਸਰਦੀ 'ਚ ਜੇ ਉਹ ਹੋ ਜਾਣ ਤਾਂ ਉਹਨਾਂ ਦੀ ਦੇਖਭਾਲ ਵੱਧ ਜਾਂਦੀ ਹੈ। ਜਿਵੇਂ ਹੁਣ ਕਿਸੇ ਨੂੰ ਠੰਡ ਲੱਗ ਗਈ, ਨਮੂਨੇ ਹੋ ਗਿਆ, ਜੇ ਇਹੀ ਗਰਮੀ 'ਚ ਹੋਇਆ ਹੁੰਦਾ ਤਾਂ ਘੱਟੋ ਘੱਟ ਉਹਨੂੰ ਗਰਮ ਰੱਖਣ ਦੀ ਤਾਂ ਨਹੀਂ ਲੋੜ ਪੈਣੀ ਸੀ। ਹੁਣ ਇਹ ਵੀ ਲੋੜ ਪਊ ਵੀ ਉਹਦੇ ਆਲੇ ਦੁਆਲੇ ਜਿਹੜੀ ਹਵਾ ਹੈ ਉਹ ਗਰਮ ਹੋ ਜੇ, ਉਹ ਠੰਡੀ ਹਵਾ 'ਚ ਸਾਹ ਲਊਗਾ, ਉਹਦੀ ਸੋਜਸ਼ ਵੱਧ ਜੂਗੀ।
ਜੇ ਆਪਾਂ ਗੱਲ ਕਰੀਏ ਸਰਦੀਆਂ ਦੇ ਨਾਲ ਚਾਹ ਦੀ ਜਿਹੜੀ ਵਾਰੀ ਹੁੰਦੀ ਉਹ ਵੱਧ ਜਾਂਦੀ ਹੈ।
ਗਰਮੀਆਂ ਦੇ ਵਿੱਚ ਤੁਸੀਂ ਦੋ ਵਾਰੀ ਚਾਹ ਪੀਂਦੇ ਸੀ, ਹੁਣ ਸਰਦੀਆਂ 'ਚ ਤੁਸੀਂ ਤਿੰਨ ਵਾਰੀ ਪੀ ਲਈ। ਜਿੰਨਾ ਮਿੱਠਾ ਜਾਣੀ ਸਾਰੇ ਦਿਨ 'ਚ ਵਰਤਦੇ ਸੀ, ਓਨਾ ਹੀ ਤਿੰਨ ਵਾਰੀ। ਜਿੰਨੀ ਚਾਹ ਪੱਤੀ ਸਾਰੇ ਦਿਨ 'ਚ ਵਰਤਦੇ ਸੀ, ਉਹ ਵੀ ਓਨੀ ਹੋਈ। ਇਹਨਾਂ ਦੀ ਮਾਤਰਾ ਨਹੀਂ ਵਧਾਈ, ਦੁੱਧ ਦੀ ਵਧਾ ਲਈ, ਤੁਹਾਨੂੰ ਫਾਇਦਾ ਕਰੂ। ਜੇ ਹੁਣ ਤੁਸੀਂ ਉਹ ਪੱਤੀ ਤਿੰਨ ਗੁਣੇ ਕਰਤੀ ਤੇ ਮਿੱਠਾ ਵੀ ਤਿੰਨ ਗੁਣੇ ਕਰਤਾ, ਫਿਰ ਇਹ ਨੁਕਸਾਨ ਕਰੂ।
ਤੁਸੀਂ ਗੱਲ ਕੀਤੀ ਆ ਸਾਗ ਦੀ, ਅੱਜ ਕੱਲ੍ਹ ਤਾਂ ਸਾਗ ਬੰਦ ਕਰਾ ਰਹੇ ਵੀ ਸਾਗ ਖਾਣਾ ਨਹੀਂ ਚਾਹੀਦਾ।
ਮੇਰੀ ਉਮਰ ਹੁਣ 72 ਸਾਲ ਦੀ ਹੋ ਗਈ।
ਹਾਂਜੀ।
ਮੈਂ ਹਰ ਸਾਲ ਸਾਗ ਤੇ ਹੀ ਪਲਿਆ।
ਠੀਕ ਹੈ।
ਜੇ ਮੈਨੂੰ ਉਹਨੇ ਨੁਕਸਾਨ ਨਹੀਂ ਕੀਤਾ, ਮੈਨੂੰ ਲਾਭ ਕੀਤੇ ਨੇ, ਤਾਂ ਮੈਂ ਕਿਵੇਂ ਕਹਿ ਦਿਆਂ ਵੀ ਸਾਗ ਨਹੀਂ ਖਾਣਾ ਚਾਹੀਦਾ? ਜਿਹੜੀਆਂ ਚੀਜ਼ਾਂ ਜਿਹੜੀ ਰੁੱਤ 'ਚ ਪੈਦਾ ਕੀਤੀਆਂ ਨੇ, ਉਹਦੇ ਰੁੱਤ 'ਚ ਉਹਨਾਂ ਦੀ ਲੋੜ ਹੈ ਤਾਂ ਪੈਦਾ ਕੀਤੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵਰਤੋ।
ਦੇਸੀ ਘਿਓ, ਦੁੱਧ ਵੀ ਬੰਦ ਕਰੀ ਜਾਂਦੇ ਅੱਜ ਕੱਲ੍ਹ ਤਾਂ।
ਹੁਣ ਤੁਹਾਡੇ ਪੈਰ ਤੇ ਸੱਟ ਵੱਜੀ ਹੈ, ਜ਼ਖਮ ਹੈ, ਪੈਰ ਤੇ ਪੱਟੀ ਹੋਈ ਵੀ ਹੈ, ਹੁਣ ਜੁੱਤੀ ਅਸੀਂ ਲਗਾਤਾਰ ਪਾਉਂਦੇ ਹਾਂ, ਜੇ ਫੇਰ ਵੀ ਪਾਉਂਗੇ, ਉਦੋਂ ਤਾਂ ਮੈਂ ਵੀ ਕਹੂੰ, ਹੋਰ ਵੀ ਕਹੂਗਾ, ਯਾਰ ਤੂੰ ਜੁੱਤੀ ਨਾ ਪਾਈ।
ਹਾਂਜੀ।
ਪਰ ਇਹਦਾ ਇਹ ਮਤਲਬ ਤਾਂ ਨਹੀਂ ਜੁੱਤੀ ਪਾਉਣੀ ਵੀ ਨਹੀਂ ਚਾਹੀਦੀ। ਕੁਛ ਹਾਲਤਾਂ ਨੇ, ਕੋਈ ਸੰਦਰਭ ਹੈ, ਉਹਦੇ 'ਚ ਉਹ ਚੀਜ਼ ਵਰਜਿਤ ਹੈ, ਨਾ ਕਰੋ। ਪਰ ਇਹ ਨਹੀਂ ਬਈ ਸਰਦੀਆਂ ਦਾ ਸਾਗ ਤਾਂ ਸਰਦੀਆਂ ਦੀ ਸੁਗਾਤ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਕਾਸ਼ ਬੋਪਾਰਾਏ, ਤੁਸੀਂ ਦੇਖ ਰਹੇ ਹੋ Vasda Punjab ਦਾ ਖਾਸ ਐਪੀਸੋਡ ਸਿਹਤ ਆਪੋ ਆਪਣੀ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਵੈਦ ਇੱਛਰ ਸਿੰਘ ਸਿੰਘਪੁਰਾ। ਵੈਦ ਸਾਹਿਬ, ਸਵਾਗਤ ਆ Vasda Punjab ਤੁਹਾਡਾ।
ਧੰਨਵਾਦ ਜੀ ਤੁਹਾਡਾ, ਧੰਨਵਾਦ ਸਰੋਤਿਆਂ ਦਾ।
ਅੱਜ ਆਪਾਂ ਗੱਲਬਾਤ ਕਰਾਂਗੇ, ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਸਰਦੀਆਂ ਸ਼ੁਰੂ ਹੋਣ ਵੇਲੇ ਸਾਨੂੰ ਕਿਹੜੀਆਂ ਗੱਲਾਂ ਦਾ ਪਰਹੇਜ਼ ਰੱਖਣਾ ਚਾਹੀਦਾ ਵਾ?
ਦੇਖੋ ਆਕਾਸ਼ ਜੀ, ਸਰਦੀ ਗਰਮੀ ਇਹ ਕੁਦਰਤ ਦੇ ਨਿਯਮ 'ਚ ਸ਼ਾਮਲ ਨੇ।
ਹਾਂਜੀ।
ਇਹਨਾਂ ਦੋਨਾਂ 'ਚ ਹੀ ਅੱਡੋ ਅੱਡੀ ਕਿਸਮ ਦੇ ਪ੍ਰੀਕਾਸ਼ਨ ਹੁੰਦੇ ਨੇ।
ਹਾਂਜੀ।
ਤੇ ਅਸਲ 'ਚ ਸਭ ਤੋਂ ਵੱਧ ਪਹਿਲਾਂ ਜਿਹੜੇ ਬੱਚੇ, ਬਜ਼ੁਰਗ, ਮੇਰੀ ਉਮਰ ਦੇ ਜਾਂ ਮੈਥੋਂ ਵੱਡੇ ਬਿਮਾਰ,
ਹਾਂਜੀ,
ਵੱਧ ਧਿਆਨ ਪਹਿਲਾਂ ਉਹਨਾਂ 'ਤੇ ਕੇਂਦਰਿਤ ਕਰਨਾ ਚਾਹੀਦਾ, ਕਿਉਂਕਿ ਉਹ ਇਹ ਬਦਲਾਅ ਨੇ ਜਿਹੜਾ ਇਹਨੂੰ ਛੇਤੀ ਮੰਨਦੇ ਨੇ। ਜਿਹੜਾ ਗੱਭਰੂ ਹੈ, ਤੰਦਰੁਸਤ ਬੰਦਾ, ਉਹਦੀ ਸਰੀਰ ਦੇ ਅੰਦਰ ਕੁਦਰਤ ਨੇ ਇੱਕ ਰੈਜ਼ਿਸਟੈਂਸ ਦਿੱਤੀ ਹੈ।
ਹਾਂਜੀ।
ਸਾਡਾ ਬਿਮਾਰੀਆਂ ਨਾਲ, ਗਰਮੀ ਸਰਦੀ ਨਾਲ ਲੜਨ ਲਈ ਸਾਡੇ ਅੰਦਰ ਤਾਕਤ ਕੁਦਰਤ ਨੇ ਰੱਖੀ ਹੈ। ਅਸੀਂ 45 ਤੋਂ 50 ਡਿਗਰੀ ਤਾਪਮਾਨ 'ਚ ਵੀ ਜਿਉਂਦੇ ਹਾਂ ਅਤੇ 20-25 ਡਿਗਰੀ ਤਾਪਮਾਨ 'ਚ ਅਸੀਂ ਸਹਿਜ ਨਾਲ ਜਿਉਂ ਲੈਂਦੇ ਹਾਂ।
ਹਾਂਜੀ।
ਉਦੋਂ ਥੱਲੇ ਫਿਰ ਸਾਨੂੰ ਮਦਦ ਦੀ ਲੋੜ ਪੈਂਦੀ ਹੈ, 50 ਡਿਗਰੀ ਤੋਂ ਉੱਪਰ ਉੱਥੇ ਵੀ ਮਦਦ ਦੀ ਲੋੜ ਪੈਂਦੀ ਹੈ, ਫਿਰ ਏਸੀ, ਪੱਖੇ ਗਰਮੀਆਂ ਦਾ ਅਤੇ ਸਰਦੀਆਂ ਦਾ ਕੱਪੜਾ, ਅੱਗ, ਇਹ ਚੀਜ਼ਾਂ।
ਹਾਂਜੀ।
ਪਹਿਲੀ ਗੱਲ ਤਾਂ ਅੱਗ 'ਤੇ ਖਿਆਲ ਆਇਆ ਵੀ ਤੁਸੀਂ ਜੇ ਤੁਹਾਨੂੰ ਅੰਦਰ ਕਿਸੇ ਥਾਂ 'ਤੇ ਗਰਮੀ ਲੱਗਦੀ ਹੈ ਤਾਂ ਇੱਕ ਗੱਲ ਪੱਕੀ ਮੰਨ ਲਓ ਵੀ ਕੱਪੜਾ ਲੈ ਲਓ ਜਿੰਨਾ ਮਰਜ਼ੀ ਮੋਟਾ, ਇਹ ਮਤਲਬ ਠੰਡ ਨਾਲ ਓਨਾ ਨੁਕਸਾਨ ਨਹੀਂ ਹੋਣਾ।
ਹਾਂਜੀ।
ਜੇ ਤੁਸੀਂ ਅੰਦਰ ਅੱਗ ਬਾਲੋਗੇ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਇੱਕ ਤਾਂ ਇਹ ਤੋਂ ਬਚੋ।
ਠੀਕ ਹੈ ਜੀ।
ਜੇ ਅੱਗ ਬਾਲਣੀ ਹੈ ਤਾਂ ਉਹਨੂੰ ਧੂੰਆਂ ਰਹਿਤ ਕਰਕੇ ਲਿਆਓ, ਕੋਈ ਬਾਰੀ ਮੋਰੀ ਕੋਈ ਚੀਜ਼ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ ਜਿਹੜੀ ਖੁੱਲ੍ਹੇ, ਤਾਂ ਕਿ ਆਕਸੀਜਨ ਹੈ ਜਿਹੜੀ ਉਹ ਕਾਰਬਨ ਡਾਈਆਕਸਾਈਡ 'ਚ ਨਾ ਬਦਲ ਜਾਵੇ ਸਾਰੀ ਦੀ ਸਾਰੀ।
ਹਾਂਜੀ। ਹਾਂਜੀ।
ਇਹ ਹਾਦਸੇ ਹੁਣ ਹੁੰਦੇ ਵੀ ਨੇ, ਤੁਸੀਂ ਸੁਣੇ ਵੀ ਹੋਣਗੇ, ਦੇਖੇ ਵੀ ਹੋਣਗੇ ਸ਼ਾਇਦ।
ਹਾਂਜੀ।
ਇਸੇ ਤਰ੍ਹਾਂ ਗਰਮੀ ਤੋਂ ਸਰਦੀ 'ਚ ਆਉਣ ਨਾਲ ਬਿਮਾਰੀ ਛੇਤੀ ਅਟੈਕ ਕਰਦੀ ਹੈ। ਸਰਦੀ 'ਚੋਂ ਗਰਮੀ 'ਚ ਜਾਣ ਨਾਲ ਤੁਸੀਂ ਵੱਡੇ ਭਾਰੇ ਕੱਪੜਿਆਂ 'ਚ ਲਿਪਟੇ ਪਏ ਹੋ, ਪੂਰੇ ਨਿੱਘੇ ਹੋ, ਕਿਉਂਕਿ ਸਰੀਰ ਆਪਦੀ ਰੈਜ਼ਿਸਟੈਂਸ ਇੰਨੀ ਜਲਦੀ ਨਹੀਂ ਬਦਲਦਾ ਜਿੰਨੀ ਤੇਜ਼ੀ ਨਾਲ ਤੁਸੀਂ ਉਹਨਾਂ 'ਚੋਂ ਨਿਕਲੇ।
ਹਾਂਜੀ।
ਤੁਸੀਂ ਗਰਮ ਕੱਪੜਿਆਂ 'ਚੋਂ ਨਿਕਲੇ, ਇੱਕਦਮ ਠੰਡੇ ਥਾਂ ਚਲੇ ਗਏ। ਇਹਦਾ ਮੁਕਾਬਲਾ ਕਰਨ ਲਈ ਸਰੀਰ ਸਮਰੱਥ ਨਹੀਂ ਹੈਗਾ, ਉਦੋਂ ਵੀ ਬਿਮਾਰੀ ਲੱਗਦੀ ਹੈ। ਜਿਹੜੇ ਲੋਕ ਦਿਲ ਦੇ ਮਰੀਜ਼ ਨੇ,
ਹਾਂਜੀ।
ਸਾਹ ਦੇ ਮਰੀਜ਼ ਨੇ, ਉਹਨਾਂ ਨੂੰ ਵੀ ਬਹੁਤੀ ਠੰਡ ਤੋਂ ਬਚਣਾ ਚਾਹੀਦਾ ਹੈ। ਇਹ ਅਸਲ 'ਚ ਕੱਪੜਾ ਅਤੇ ਖੁਰਾਕ, ਇਹਦੇ 'ਤੇ ਧਿਆਨ ਦੇਣਾ ਚਾਹੀਦਾ, ਨਾ ਕਿ ਦਵਾਈਆਂ 'ਤੇ।
ਹਾਂਜੀ।
ਦਵਾਈਆਂ ਬਿਮਾਰ ਲੈਣ, ਤੰਦਰੁਸਤ ਨੂੰ ਜੇ ਅੱਛੀ ਖੁਰਾਕ ਮਿਲੇ ਤਾਂ ਗਰਮੀ ਸਰਦੀ ਦੋਨੋਂ ਹੀ ਘੱਟ ਲੱਗਦੇ ਨੇ, ਗੱਭਰੂਆਂ ਨੂੰ ਘੱਟ ਲੱਗਦੇ ਨੇ।
ਹਾਂਜੀ।
ਬੱਚਿਆਂ ਲਈ ਮੁਸ਼ਕਿਲ ਹੈ, ਜ਼ਿਆਦਾ ਧਿਆਨ ਬੱਚਿਆਂ 'ਤੇ ਦੇਣਾ ਚਾਹੀਦਾ। ਇੱਕ ਤਾਂ ਕੱਪੜੇ ਲੀੜੇ ਦਾ, ਇੱਕ ਗਰਮੀ ਸਰਦੀ ਚੋਂ, ਗਰਮੀ ਚੋਂ ਸਰਦੀ 'ਚ ਜਾਣ ਦਾ, ਤੁਸੀਂ ਨਿੱਘੇ ਕਮਰੇ ਚੋਂ ਬਾਹਰ ਨਿਕਲਦੇ ਹੋ, ਇਹਨਾਂ ਚੀਜ਼ਾਂ ਦਾ ਬਹੁਤਾ ਖਿਆਲ ਰੱਖੋ।
ਹਾਂਜੀ।
ਇੱਕ ਥੋੜ੍ਹਾ ਜਿਹਾ ਖਾਣੇ ਪੀਣੇ 'ਤੇ, ਹੁਣ ਮੈਂ ਦੇਖਿਆ ਅਜੇ ਵੀ ਹੁਣ ਅੱਛੀ ਠੰਡ ਹੋ ਗਈ, ਹਾਲੇ ਵੀ ਲੋਕ ਆਈਸਕ੍ਰੀਮ ਵਰਤ ਰਹੇ ਨੇ, ਆਪਣਾ ਕੋਲਡ ਡਰਿੰਕ ਵਰਤ ਰਹੇ ਨੇ, ਜਿਹੜੇ ਗਰਮੀਆਂ 'ਚ ਵੀ ਘਾਤਕ ਨੇ।
ਹਾਂਜੀ।
ਔਰ ਹੁਣ ਤਾਂ ਉਹ ਠੰਡੇ ਨੇ, ਹੁਣ ਤਾਂ ਮਤਲਬ ਉਹ ਜ਼ਹਿਰ ਨੇ, ਅਜੇ ਵੀ ਵਰਤੇ ਜਾਂਦੇ ਨੇ, ਉਹਨਾਂ ਨੂੰ ਵਰਤਣ ਤੋਂ ਪਰਹੇਜ਼ ਕਰੋ।
ਹਾਂਜੀ।
ਤਲੀਆਂ ਚੀਜ਼ਾਂ ਬਿਲਕੁਲ ਹੀ ਨਾ ਵਰਤੋ। ਵੱਡੀ ਗੱਲ, ਜਿਹੜੀਆਂ ਚੀਜ਼ਾਂ ਕੁਦਰਤ ਨੇ ਐਸ ਮੌਸਮ ਲਈ ਬਣਾਈਆਂ ਨੇ, ਹੁਣ ਪੈਦਾ ਹੋ ਰਹੀਆਂ ਨੇ, ਹੁਣੇ ਹੀ ਖਾਣ ਯੋਗ ਹੋ ਰਹੀਆਂ ਨੇ, ਉਹ ਵੱਧ ਤੋਂ ਵੱਧ ਵਰਤਣੀਆਂ ਚਾਹੀਦੀਆਂ ਨੇ।
ਹਾਂਜੀ।
ਜਿਹੜੀਆਂ ਇੱਦੋਂ ਪਿਛਲੇ ਸਮੇਂ ਗਰਮੀ ਲਈ ਬਣੀਆਂ ਸੀ, ਉਹਨਾਂ ਤੋਂ ਹੁਣ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ। ਹੁਣ ਜਿਵੇਂ ਬਾਜਰਾ ਹੁਣ ਅਵੇਲੇਬਲ ਹੈ, ਹੁਣ ਆਇਆ ਉਹ, ਉਹਨੂੰ ਖਾਓ। ਮੱਕੀ ਖਾਓ, ਸਾਗ ਹੈ, ਮੂਲੀ, ਗਾਜਰ, ਸਲਗਮ, ਗੋਭੀ, ਜਿਹੜੀ ਇਸ ਵੇਲੇ ਦੀ ਸਬਜ਼ੀ। ਜਿਹੜੀ ਸਬਜ਼ੀ ਗਰਮੀ ਦੀ ਸੀ, ਜਿਵੇਂ ਕੱਦੂ, ਤੋਰੀਆਂ, ਹੋਰ ਕਈ ਚੀਜ਼ਾਂ ਨੇ, ਭਿੰਡੀ ਵਗੈਰਾ, ਜਿਹੜੀ ਉਗਾਈ ਹੁਣ ਵੀ ਜਾਂਦੀ ਹੈ, ਪਰ ਉਹਨੂੰ ਉਗਾਉਣ ਦਾ ਜਿਹੜਾ ਤਰੀਕਾ ਹੈ ਉਹ ਆਰਟੀਫਿਸ਼ਲ ਹੈ, ਨਜਾਇਜ਼ ਹੈ। ਉਹਦੇ 'ਚ ਜਿਹੜੀ ਉੱਗੀ ਆ ਉਹ ਨਹੀਂ ਖਾਣੀ ਚਾਹੀਦੀ, ਉਹ ਤੋਂ ਪਰਹੇਜ਼ ਰੱਖੋ, ਖੁਦ ਪੈਦਾ ਕਰੋ, ਉਹ ਖਾਓ। ਅਤੇ ਕੋਈ ਬਹੁਤੀਆਂ ਐਵੇਂ ਦੇਖਾ ਦੇਖੀ ਗਰਮ ਤਸੀਰ ਦੀਆਂ ਚੀਜ਼ਾਂ, ਉਹਨਾਂ ਦਾ ਕੋਈ ਬਹੁਤਾ ਮੈਨੂੰ ਨਹੀਂ ਲੱਗਦਾ ਵੀ ਮੇਥੇ ਰਲਾ ਲਓ ਜੀ, ਆਹ ਕਰ ਲਓ ਜੀ, ਉਹ ਕਰ ਲਓ ਜੀ, ਇਹ ਚੀਜ਼ਾਂ ਨਹੀਂ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਖੁਰਾਕ ਖਾਓ, ਚੰਗੀ ਖੁਰਾਕ ਸਰਦੀ ਨਾਲ ਟੱਕਰਾ ਕਰਨ ਦੇ ਸਮਰੱਥ ਸਾਨੂੰ ਬਣਾਉਂਦੀ ਹੈ। ਜੇ ਕਿਸੇ 'ਚ ਪਹੁੰਚ ਹੈ ਉਹ ਸੁੱਕੇ ਮੇਵੇ ਜਿੰਨੇ ਕੁ ਵਰਤ ਸਕਦਾ, ਨਹੀਂ ਹੈਗੀ ਮੂੰਗਫਲੀ ਖਾਓ, ਸਭ ਤੋਂ ਵਧੀਆ ਚੀਜ਼ ਹੈ।
ਠੀਕ ਹੈ ਜੀ।
ਆਪਣੀ ਆਮ ਆਦਮੀ ਦੀ ਪਹੁੰਚ 'ਚ ਹੈ, ਉਹਨੂੰ ਖਾਣੀ ਚਾਹੀਦੀ ਹੈ। ਭੁੱਜੇ ਛੋਲੇ ਅਤੇ ਸਾਦੀ ਅਤੇ ਸਾਫ਼ ਅਤੇ ਸਹੀ ਮਾਤਰਾ 'ਚ ਖਾਣਾ ਪੀਣਾ ਰੱਖੋ, ਤਾਂ ਗਰਮੀ ਤੋਂ ਵੀ ਬਚੋਗੇ, ਸਰਦੀ ਤੋਂ ਵੀ ਬਚੋਗੇ। ਅਤੇ ਇਹ ਰੁੱਤਾਂ ਹਰ 6 ਮਹੀਨੇ ਬਦਲਦੀਆਂ ਨੇ ਤਕਰੀਬਨ ਤਕਰੀਬਨ, ਗਰਮੀ ਸਰਦੀ ਹਰ ਸਾਲ ਹੀ ਆਉਂਦੀ ਹੈ, ਕਦੇ ਪੂਰਾ ਘੱਟ ਕਦੇ ਪੂਰਾ ਵੱਧ। ਅਤੇ ਇਹਦੇ ਲਈ ਬਸ ਥੋੜ੍ਹੇ ਜਿਹੇ ਪ੍ਰੀਕਾਸ਼ਨ ਜੇ ਰੱਖਾਂਗੇ ਤਾਂ ਕਾਫੀ ਹੱਦ ਤੱਕ, ਬਹੁਤ ਹੱਦ ਤੱਕ ਆਪਾਂ ਆਮ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਜਾਂਗੇ। ਸਰਦੀ ਦੀ ਬਿਮਾਰੀ ਕੀ ਹੈ? ਨਜ਼ਲਾ, ਜ਼ੁਕਾਮ ਅਤੇ ਕਈ ਕਿਸਮ ਦੇ ਬੁਖਾਰ, ਸਭ ਤੋਂ ਘਾਤਕ ਹੈ ਨਮੋਨੀਆ। ਜਿਹੜਾ ਸਰਦੀ 'ਚ, ਉਹ ਕਾਰਨ ਉਹਦਾ ਵੀ ਇਹੀ ਹੈ ਵੀ ਜਦੋਂ ਤੁਸੀਂ ਵੱਧ ਠੰਡ ਚੋਂ ਗਰਮੀ 'ਚ ਜਾਂਦੇ ਹੋ, ਨਮੋਨੀਆ ਉਦੋਂ ਹੁੰਦਾ। ਐਂ ਕੱਲੀ ਠੰਡ ਨਾਲ, ਜ਼ਿਆਦਾ ਦੇਰ ਠੰਡ 'ਚ ਰਹਿਣ ਨਾਲ ਨਮੋਨੀਆ ਨਹੀਂ ਹੁੰਦਾ। ਨਮੋਨੀਆ ਅਸਲ 'ਚ ਜਦੋਂ ਤੁਸੀਂ ਨਿੱਘੇ ਹੋਏ ਹੋਏ ਇੱਕਦਮ ਠੰਡ 'ਚ ਚਲੇ ਗਏ, ਉਦੋਂ ਤੁਹਾਡੀ ਸਾਹ ਨਾਲੀ 'ਚ ਸੋਜ ਹੁੰਦੀ ਹੈ, ਉੱਥੇ ਨੂੰ ਬਲੱਡ ਦਾ, ਖੂਨ ਦਾ ਫਲੋ ਵੱਧ ਜਾਂਦਾ ਅਤੇ ਉਹ ਫੇਫੜਿਆਂ 'ਚ ਵੀ ਜਾ ਸਕਦਾ, ਉਹਦੇ ਭਰ ਗਏ, ਸਾਹ ਲੈਣ ਨੂੰ ਥਾਂ ਨਹੀਂ, ਨਮੋਨੀਆ।
ਠੀਕ ਹੈ ਜੀ।
ਅਤੇ ਇੰਨੀ ਕੀ ਮੇਰਾ ਖਿਆਲ ਰੱਖੋ। ਹੋਰ ਸੈਰ ਹੈ ਜਿਹੜੀ, ਉਹ ਦੋ ਵੇਲੇ ਜ਼ਰੂਰ ਕਰੋ।
ਠੀਕ ਹੈ ਜੀ।
ਜਿੰਨੀ ਕੁ ਕਿਸੇ ਸਹੀ ਸਵੱਛ ਥਾਂ 'ਤੇ ਕਰ ਸਕਦੇ ਹੋ, ਉੱਥੇ ਸੈਰ ਕਰੋ ਵਧੀਆ। ਅਤੇ ਬਾਕੀ ਡਰੋ ਨਾ, ਸਰਦੀ ਤੋਂ ਡਰੋ ਨਾ। ਐਵੇਂ ਤੁਸੀਂ 5-7 ਕੱਪੜੇ ਪਹਿਨ ਲਏ, ਇੱਕ ਹੋਰ ਪਾ ਲਿਆ, ਇੱਕ ਹੋਰ ਪਾ ਲਿਆ, ਇੱਕ ਹੋਰ ਪਾ ਲਿਆ, ਫਿਰ ਉਹਨਾਂ ਤੋਂ ਤੁਹਾਨੂੰ ਦਿੱਕਤ ਆ ਗਈ, ਫਿਰ ਫਟਾਫਟ ਸਾਰੇ ਲਾਹ ਕੇ ਸਿੱਟ ਤੇ, ਇਹ ਬਿਮਾਰੀ ਦਾ ਕਾਰਨ ਬਣੂ। ਮੁਕਾਬਲਾ ਕਰੋ, ਸਰਦੀ ਦਾ ਮੁਕਾਬਲਾ ਕਰੋ, ਆਉਣ ਦਿਓ, ਉਹਦੇ ਨਾਲ ਲੜੋ, ਤੁਹਾਡਾ ਸਰੀਰ ਸਮਰੱਥ ਹੋ ਜਾਊਗਾ, ਸਗੋਂ ਤੁਹਾਨੂੰ ਅੰਦਰੋਂ ਅੰਦਰੋਂ ਦੇਊਗਾ ਉਹ ਆਪਣਾ ਸੁਰੱਖਿਆ।
ਲੜੂਗਾ ਉਹਨਾਂ ਨਾਲ। ਹੋਰ
ਜੇ ਆਪਾਂ ਗੱਲ ਕਰੀਏ ਮੌਸਮ ਦੀ ਤਬਦੀਲੀ ਕਾਰਨ ਕਿਹੜੀ ਕਿਹੜੀ ਬਿਮਾਰੀਆਂ ਆ ਸਕਦੀਆਂ ਨੇ, ਕਿਹੜੀ ਕਿਹੜੀ ਬਿਮਾਰੀਆਂ ਦਾ ਧਿਆਨ ਲੱਗਦੀਆਂ, ਉਹਨਾਂ ਦਾ ਧਿਆਨ ਕਿਵੇਂ ਰੱਖ ਸਕਦੇ ਹਾਂ ਆਪਾਂ?
ਦੇਖੋ, ਬਿਮਾਰੀਆਂ ਜਦੋਂ ਜ਼ਿਆਦਾ ਠੰਡ ਹੋ ਜਾਂਦੀ ਹੈ, ਫੇਰ ਸਗੋਂ ਬਹੁਤ ਕਿਸਮ ਦੇ ਪਰਜੀਵੀ ਨੇ ਜਿਹੜੇ ਬੈਕਟੀਰੀਆ ਨੂੰ ਤਾਂ ਮਰ ਜਾਂਦੇ ਨੇ।
ਹਾਂਜੀ, ਠੀਕ ਹੈ ਜੀ।
ਜ਼ਿਆਦਾ ਗਰਮੀ 'ਚ ਵੀ ਮਰ ਜਾਂਦੇ ਨੇ। ਬਿਮਾਰੀਆਂ ਤਾਂ ਘਟਣੀਆਂ ਚਾਹੀਦੀਆਂ ਨੇ।
ਹਾਂਜੀ।
ਬਿਮਾਰੀਆਂ ਬਸ ਆਹ ਸਭ ਤੋਂ ਵੱਡੀ ਬਿਮਾਰੀ ਨਮੂਨੀਆ ਹੈ ਸਰਦੀ ਦੀ, ਜਾਂ ਕਈ ਕਿਸਮ ਦੇ ਬੁਖਾਰ ਨੇ।
ਠੀਕ ਹੈ ਜੀ।
ਛੋਟੇ ਛੋਟੇ, ਜ਼ਿਆਦਾ ਠੰਡ ਲੱਗ ਗਈ, ਤੁਹਾਨੂੰ ਬੁਖਾਰ ਹੋ ਗਿਆ।
ਹਾਂਜੀ।
ਤੇ ਬਸ ਰੋਟੀ ਪਾਣੀ ਵਧੀਆ ਪੇਟ ਭਰ ਕੇ ਰੱਖੋ, ਭੁੱਖੇ ਬਾਹਰ ਨਾ ਜਾਓ, ਜ਼ਿਆਦਾ ਦੇਰ ਠੰਡ 'ਚ ਬੇਮਤਲਬ ਨਾ ਬੈਠੋ। ਬੱਚਿਆਂ ਦੇ ਸਿਰ, ਹੱਥ, ਪੈਰ ਕੋਸ਼ਿਸ਼ ਕਰੋ ਢੱਕ ਕੇ ਰੱਖਣੇ ਚਾਹੀਦੇ ਨੇ। ਬੱਚੇ, ਬੁੜੇ ਤੇ ਬਿਮਾਰਾਂ ਨੂੰ ਅਸਲ 'ਚ ਸਰਦੀ ਦਾ ਖਤਰਾ ਜ਼ਿਆਦਾ ਹੁੰਦਾ। ਤੰਦਰੁਸਤ ਬੰਦੇ ਨੂੰ, ਨੌਜਵਾਨ ਬੰਦੇ ਨੂੰ ਇਹ ਤੋਂ ਬਹੁਤਾ ਬਚਣ ਦੀ ਲੋੜ ਨਹੀਂ ਹੈ। ਤੇ ਸਰਦੀ ਦੀਆਂ ਕੋਈ ਖਾਸ ਬਿਮਾਰੀਆਂ ਨਹੀਂ ਹੁੰਦੀਆਂ, ਬਿਮਾਰੀਆਂ ਤੇ ਇੱਕੋ ਜਿਹੀਆਂ ਨੇ ਸਾਰੀਆਂ। ਜਿਹੜੀਆਂ ਬਿਮਾਰੀਆਂ ਸਰਦੀ 'ਚ ਹੁੰਦੀਆਂ ਨੇ, ਅਕਸਰ ਉਹ ਗਰਮੀ 'ਚ ਵੀ ਹੁੰਦੀਆਂ ਨੇ।
ਠੀਕ ਹੈ।
ਸਰਦੀ 'ਚ ਜੇ ਉਹ ਹੋ ਜਾਣ ਤਾਂ ਉਹਨਾਂ ਦੀ ਦੇਖਭਾਲ ਵੱਧ ਜਾਂਦੀ ਹੈ। ਗਰਮੀ 'ਚ ਜਿਵੇਂ ਹੁਣ ਕਿਸੇ ਨੂੰ ਠੰਡ ਲੱਗ ਗਈ, ਨਮੂਨੇ ਹੋ ਗਿਆ, ਜੇ ਇਹੀ ਗਰਮੀ 'ਚ ਹੋਇਆ ਹੁੰਦਾ ਤਾਂ ਘੱਟੋ ਘੱਟ ਉਹਨੂੰ ਗਰਮ ਰੱਖਣ ਦੀ ਤਾਂ ਨਹੀਂ ਲੋੜ ਪੈਣੀ ਸੀ।
ਹਾਂਜੀ,
ਹੁਣ ਇਹ ਵੀ ਲੋੜ ਪਊ ਵੀ ਉਹਦੇ ਆਲੇ ਦੁਆਲੇ ਜਿਹੜੀ ਹਵਾ ਹੈ ਉਹ ਗਰਮ ਹੋ ਜੇ, ਉਹ ਠੰਡੀ ਹਵਾ 'ਚ ਸਾਹ ਲਊਗਾ, ਉਹਦੀ ਸੋਜਸ਼ ਵੱਧ ਜੂਗੀ।
ਹਾਂਜੀ,
ਇਸ ਕਰਕੇ ਉਹਨੂੰ ਬਚਾਉਣਾ ਪਊਗਾ। ਕੋਈ ਐਸਾ ਪ੍ਰੀਕਾਸ਼ਨ ਕੋਈ ਨਹੀਂ ਵੀ ਤੁਸੀਂ ਠੰਡ ਵਾਲੀਆਂ ਬਿਮਾਰੀਆਂ ਤੋਂ ਬਚ ਹੀ ਜਾਓ ਵੀ ਹੋਣ ਹੀ ਨਾ। ਇਹ ਤਾਂ ਖੁਰਾਕ ਹੈ, ਅੱਛੀ ਖੁਰਾਕ ਖਾਓ ਤੇ ਸਾਦਾ ਜੀਵਨ ਜਿਓ, ਬਸ ਬਿਮਾਰੀਆਂ ਤੋਂ ਬਚੇ ਰਹੋਗੇ। ਤੇ ਤੁਹਾਨੂੰ ਕੀ ਲੱਗਦਾ ਵੀ ਠੰਡ 'ਚ ਕਿਹੜੀਆਂ ਬਿਮਾਰੀਆਂ ਜ਼ਿਆਦਾ ਹੁੰਦੀਆਂ?
ਠੰਡ ਹੀ ਲੱਗਦੀ ਹੈ ਜ਼ਿਆਦਾਤਰ, ਠੰਡ ਲੱਗ ਗਈ, ਜ਼ੁਕਾਮ ਹੋ ਗਿਆ, ਖੰਘ ਸ਼ੁਰੂ ਹੋ ਗਈ।
ਇਹ ਇੱਕ ਆਮ ਪੋਜੀਸ਼ਨ ਹੁੰਦੀ ਹੈ, ਇੱਕ ਖਾਸ ਹੁੰਦੀ ਹੈ।
ਹਾਂਜੀ।
ਇਹ ਜਿਹੜੀ ਆਮ ਹੈ ਉਹ ਤਾਂ ਸਾਰਿਆਂ ਨਾਲ ਹੋਣੀ ਹੈ, ਕਦੇ ਹੋ ਗਈ ਕਦੇ ਹਟ ਗਈ।
ਹਾਂਜੀ।
ਕੋਈ ਚੀਜ਼ ਤੁਹਾਡੀ ਜਿੰਨੇ ਸਮੇਂ 'ਚ ਠੀਕ ਹੋਣੀ ਚਾਹੀਦੀ ਸੀ, ਉਦੋਂ ਜ਼ਿਆਦਾ ਸਮਾਂ ਲੈ ਗਈ, ਫਿਰ ਡਾਕਟਰ ਨੂੰ ਦਿਖਾਓ।
ਹਾਂਜੀ, ਹਾਂਜੀ।
ਜੇ ਉਹ ਆਪਦੇ ਸਹੀ ਸਮੇਂ ਤੋਂ ਜ਼ਿਆਦਾ ਸਮਾਂ ਲੈ ਗਈ, ਫਿਰ ਡਾਕਟਰ ਨੂੰ ਦਿਖਾਓ, ਫਿਰ ਇਹਦਾ ਮਤਲਬ ਬਿਮਾਰੀ ਬਣ ਰਹੀ ਹੈ।
ਹਾਂਜੀ।
ਫਿਰ ਉਹ ਮਹਿਜ ਠੰਡ ਦਾ ਅਸਰ ਨਹੀਂ, ਫਿਰ ਉਹ ਕਿਸੇ ਅੰਗ ਨੂੰ ਤੁਹਾਡੇ ਨੂੰ ਪ੍ਰਭਾਵਿਤ ਕਰ ਰਹੀ ਹੈ, ਖਰਾਬ ਕਰ ਰਹੀ ਹੈ। ਉਹਦੇ ਲਈ ਡਾਕਟਰ ਦੀ ਸਲਾਹ ਲਓ, ਜ਼ਰੂਰੀ ਹੈ। ਖਾਣ ਪੀਣ ਇੰਨਾ ਹੀ ਹੈ ਵੀ ਤੁਸੀਂ ਜੇ ਤੁਹਾਡੇ ਦੁੱਧ ਫਿੱਟ ਹੈ, ਵੱਧ ਤੋਂ ਵੱਧ ਦੁੱਧ ਪੀਓ।
ਹਾਂਜੀ।
ਕਈ ਗਰਮੀਆਂ 'ਚ ਖਾਣ ਵਾਲੀਆਂ ਦਾਲਾਂ ਨੇ, ਜਿਵੇਂ ਮੋਠ ਨੇ, ਉਹ ਵਰਤੋ। ਤੇ ਅੱਜ ਕੱਲ੍ਹ ਮੱਕੀ, ਕਿਉਂਕਿ ਕੁਦਰਤ ਨੇ ਕੋਈ ਚੀਜ਼ ਵੀ ਬੇਵਜ੍ਹਾ ਨਹੀਂ ਬਣਾਈ।
ਹਾਂਜੀ।
ਜਿਹੜੀਆਂ ਚੀਜ਼ਾਂ ਜਿਹੜੀ ਰੁੱਤ 'ਚ ਪੈਦਾ ਕੀਤੀਆਂ ਨੇ, ਉਹਨਾਂ ਰੁੱਤ 'ਚ ਉਹਨਾਂ ਦੀ ਲੋੜ ਹੈ ਤਾਂ ਪੈਦਾ ਕੀਤੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵਰਤੋ। ਜਿਹੜੀਆਂ ਕਰੂਤੀਆਂ ਨੇ, ਸਿਰਫ ਸਵਾਦ ਲਈ ਖਾਣੀਆਂ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ ਜਿੰਨਾ ਹੋ ਸਕਦਾ, ਉਹਨਾਂ ਨੂੰ ਨਾ ਵਰਤੋ।
ਹਾਂਜੀ,
ਉਹਨਾਂ ਨੂੰ ਉਸੇ ਮੌਸਮ 'ਚ ਵਰਤੋ ਜਿਹੜੇ ਮੌਸਮ ਲਈ ਉਹ ਬਣੀਆਂ ਨੇ।
ਤੇ ਵੈਸੇ ਕੋਈ ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਕੋਈ ਠੰਡ ਦੀਆਂ ਅੱਡ ਹੁੰਦੀਆਂ ਨੇ, ਗਰਮੀ ਦੀਆਂ ਅੱਡ ਹੁੰਦੀਆਂ ਨੇ। ਮਤਲਬ ਇਹ ਜ਼ਰੂਰ ਹੈ ਵੀ ਕਈ ਬਿਮਾਰੀਆਂ ਗਰਮੀ 'ਚ ਘਾਤਕ ਹੁੰਦੀਆਂ ਨੇ, ਕਈ ਬਿਮਾਰੀਆਂ ਸਰਦੀਆਂ 'ਚ ਘਾਤਕ ਹੁੰਦੀਆਂ ਨੇ। ਹੁਣ ਜਿਵੇਂ ਪਿੱਛੇ ਮੌਸਮ ਤਬਦੀਲੀ ਵੇਲੇ ਪਾਣੀ ਦੀ ਮਾਰ ਨਾਲ ਪਾਣੀ ਜਿੱਥੇ ਕਿਤੇ ਵੀ ਹੈਗਾ ਸੀ, ਹੁਣ ਡੇਂਗੂ ਦਾ ਬੜਾ ਪ੍ਰਕੋਪ ਰਿਹਾ।
ਹਾਂਜੀ।
ਇਹ ਕੋਈ ਸਰਦੀ ਦੀ ਬਿਮਾਰੀ ਥੋੜ੍ਹਾ ਹੈ, ਇਹ ਤਾਂ ਗਰਮੀ 'ਚ ਵੀ ਹੋਊਗਾ। ਜੇ ਉਹ ਮੱਛਰ ਦੇ ਸੰਪਰਕ 'ਚ ਆਉਂਗੇ ਡੇਂਗੂ ਵਾਲੇ ਦੇ, ਤਾਂ ਉਹਨੇ ਗਰਮੀ ਸਰਦੀ ਕੋਈ ਨਹੀਂ ਦੇਖਣਾ, ਉਹਨੇ ਤਾਂ ਹੋ ਹੀ ਜਾਣਾ। ਇਹ ਸਾਂਝੀਆਂ ਨੇ। ਬਸ ਸਰਦੀ ਦੀ ਬਿਮਾਰੀ ਤਾਂ ਇੰਨੀ ਹੋਈ ਹੈ ਵੀ ਤੁਹਾਡਾ ਨੱਕ ਵਗਦਾ ਹੈ, ਛਿੱਕਾਂ ਆਉਂਦੀਆਂ ਨੇ, ਕਈ ਵਾਰੀ ਇਸੇ ਜ਼ੁਕਾਮ ਨਾਲ ਅੱਖਾਂ 'ਚ ਜਲਨ ਹੋ ਜਾਂਦੀ ਹੈ, ਗਲ ਜਿਵੇਂ ਅੰਦਰੋਂ ਮਤਲਬ ਵੱਢਿਆ ਜਾ ਹੁੰਦਾ। ਇਹ ਸਾਰਾ ਇਸ ਕਰਕੇ ਹੁੰਦਾ ਵੀ ਜਦੋਂ ਤੁਸੀਂ ਗਰਮ ਹਵਾ 'ਚ ਬੈਠੇ ਹੋ, ਉੱਥੇ ਸਾਹ ਲੈ ਰਹੇ ਹੋ, ਉੱਥੇ ਆਰਾਮ ਨਾਲ ਬੈਠੇ ਹੋ, ਤੁਹਾਨੂੰ ਬਾਹਰ ਅਚਨਚੇਤ ਜਾਣਾ ਪੈ ਗਿਆ, ਤੁਸੀਂ ਧਿਆਨ ਨਹੀਂ ਦਿੱਤਾ, ਉਵੇਂ ਹੀ ਬਾਹਰ ਨਿਕਲ ਗਏ। ਅੰਦਰ ਤੁਹਾਡੇ ਜਿਹੜਾ ਟੈਂਪਰੇਚਰ ਸੀ ਉਹ 35 40 ਦੇ, 35 ਦੇ ਨੇੜੇ ਸੀ, 30 ਦੇ, ਤੁਹਾਡੇ ਲਈ ਕੰਫਰਟੇਬਲ ਪੂਰਾ। ਤੇ ਬਾਹਰ ਜਿਹੜਾ ਟੈਂਪਰੇਚਰ ਹੈ ਉਹ 5 ਜਾਂ 10 ਹੈ। ਫਿਰ ਸੁਭਾਵਿਕ ਹੀ ਹੈ ਵੀ ਤੁਸੀਂ ਤੰਦਰੁਸਤ ਸ਼ਾਇਦ ਨਾ ਬਣੋ, ਫਿਰ ਬਿਮਾਰੀ ਹੋਣੀ ਹੋਣੀ ਹੈ। ਆਪਣੀ ਇਮਿਊਨਿਟੀ ਨੂੰ ਕਾਇਮ ਰੱਖੋ।
ਹਾਂਜੀ।
ਇਹਦੇ ਲਈ ਜਿਹੜੇ ਮੌਸਮੀ ਫਲ ਨੇ ਉਹਨਾਂ ਨੂੰ ਵੱਧ ਤੋਂ ਵੱਧ ਵਰਤੋ, ਜਿੰਨੇ ਜੇ ਤੁਹਾਨੂੰ ਸਮਰੱਥਾ ਰੱਬ ਨੇ ਦਿੱਤੀ ਆ। ਤੇ ਨਹੀਂ ਗਾਜਰ, ਮੂਲੀ, ਸਾਗ ਤੇ ਇਹਨਾਂ ਦੀ ਵਰਤੋਂ ਕਰੋ।
ਹਾਂਜੀ,
ਜਿਹਦੇ ਘਰੇ ਦੁੱਧ ਮੱਖਣ ਹੈ, ਜ਼ਰੂਰ ਜਿੰਨਾ ਤੁਹਾਡਾ ਸਰੀਰ ਜਿੰਨਾ ਤੁਹਾਡੇ ਲਈ ਅਨੁਕੂਲ ਹੈ, ਜਿੰਨਾ ਤੁਹਾਡੇ ਲਈ ਸਹੀ ਹੈ, ਉਹਨੂੰ ਖਾਓ ਤੇ ਬਿਮਾਰੀ ਤੋਂ ਬਚੇ ਰਹੋਗੇ। ਕੋਈ ਮੈਂ ਹਾਲਾਂਕਿ ਮੈਂ ਵੈਦ ਹਾਂ, ਮੈਂ ਕਦੇ ਵੀ ਨਾ ਕਿਸੇ ਮਰੀਜ਼ ਨੂੰ ਮਿਲਣ ਵੇਲੇ, ਨਾ ਇਸ ਤਰ੍ਹਾਂ ਜਿਵੇਂ ਤੁਸੀਂ ਕਿਤੇ ਮੈਨੂੰ ਸਿਆਣਾ ਸਮਝ ਕੇ ਸਵਾਲ ਪੁੱਛ ਲੈਂਦੇ ਹੋ, ਸ਼ਾਇਦ ਮੈਂ ਹੈਗਾ ਜਾਂ ਨਹੀਂ, ਤਾਂ ਉਦੋਂ ਵੀ ਮੇਰਾ ਇਹੀ ਹੁੰਦਾ, ਮੈਂ ਕਦੇ ਦਵਾਈ ਬਾਰੇ ਕੋਈ ਵਿਆਖਿਆ ਨਹੀਂ ਕੀਤੀ, ਆਹ ਦਵਾਈ ਲਓ ਜੀ, ਆਹ ਲਓ ਜੀ।
ਹਾਂਜੀ, ਹਾਂਜੀ,
ਬਿਲਕੁਲ ਇਹ ਤਾਂ ਉਦੋਂ ਹੁੰਦੀਆਂ ਨੇ ਜਦੋਂ ਤੁਸੀਂ ਬਿਮਾਰ ਹੋ।
ਹਾਂਜੀ।
ਬਿਮਾਰੀ ਤੋਂ ਪਹਿਲਾਂ ਦਵਾਈਆਂ ਨਹੀਂ ਹੁੰਦੀਆਂ, ਇਹ ਤਾਂ ਲੋੜ ਹੁੰਦੀ ਹੈ ਸਾਡੀ। ਦਵਾਈ ਤੋਂ ਪਹਿਲਾਂ, ਬਿਮਾਰੀ ਤੋਂ ਪਹਿਲਾਂ ਜਿਹੜੀ ਵੀ ਚੀਜ਼ ਤੁਹਾਨੂੰ ਤੰਦਰੁਸਤ ਰੱਖਦੀ ਹੈ ਉਹ ਤੁਹਾਡੀ ਖੁਰਾਕ ਹੈ।
ਹਾਂਜੀ।
ਉਹਨੂੰ ਜੇ ਉਹ ਚੀਜ਼ ਦਵਾਈਆਂ 'ਚ ਵੀ ਵਰਤੀ ਜਾਂਦੀ ਹੈ, ਜਿਵੇਂ ਹੁਣ ਜੀਰਾ, ਧਨੀਆ, ਕਾਲੀ ਮਿਰਚ, ਇਹ ਚੀਜ਼ਾਂ ਦਵਾਈਆਂ 'ਚ ਵੀ ਵਰਤੀਆਂ ਜਾਂਦੀਆਂ ਨੇ, ਪਰ ਜਦੋਂ ਤੰਦਰੁਸਤ ਰਹਿਣ ਲਈ ਇਹ ਵਰਤੀਆਂ ਜਾਂਦੀਆਂ ਨੇ ਉਦੋਂ ਇਹ ਦਵਾਈਆਂ ਨਹੀਂ, ਉਦੋਂ ਇਹ ਸਾਡੀ ਖੁਰਾਕ ਹੈ। ਤੁਸੀਂ ਕਾਲੀ ਮਿਰਚ ਰੋਜ਼ ਵਰਤੋ, ਅੱਜ ਕੱਲ੍ਹ ਕਾਲੀ ਮਿਰਚ ਬਹੁਤ ਅੱਛੀ ਹੈ।
ਹਾਂਜੀ।
ਸੁੰਡ ਜਾਂ ਅਦਰਕ, ਇਹਦੀ ਵੱਧ ਤੋਂ ਵੱਧ ਵਰਤੋਂ ਕਰੋ ਇਹਨਾਂ ਇਹਨਾਂ ਦਿਨਾਂ 'ਚ ਖਾਸ ਕਰਕੇ।
ਹਾਂਜੀ।
ਤੇ ਇਸ ਰੁੱਤ ਦਾ ਮੇਵਾ ਸਮਝੋ। ਤੇ ਔਲਾ 12 ਮਹੀਨੇ ਮਿਲਦਾ, 12 ਮਹੀਨੇ ਵਰਤੋ।
ਹਾਂਜੀ।
ਇਹ ਤੁਹਾਡੀ ਇਮਿਊਨਿਟੀ ਜਿਹੜੀ ਇਹ ਅਦਰਕ ਹੈ, ਹਲਦੀ ਹੈ, ਔਲਾ ਤੇ ਹੋਰ ਵੀ ਦੋ ਚਾਰ ਚੀਜ਼ਾਂ, ਕਾਲੀ ਮਿਰਚ, ਇਹ ਚੀਜ਼ਾਂ ਤੁਹਾਡੀ ਇਮਿਊਨਿਟੀ ਅੱਛੀ ਰੱਖਦੀਆਂ ਨੇ। ਇਹਨਾਂ ਨੂੰ ਵੱਧ ਤੋਂ ਵੱਧ ਵਰਤੋ ਤੇ ਲੋੜ ਅਨੁਸਾਰ ਖਾਓ।
ਤੁਸੀਂ ਗੱਲ ਕੀਤੀ ਆ ਸਾਗ ਦੀ, ਅੱਜ ਕੱਲ ਤਾਂ ਸਾਗ ਬੰਦ ਕਰਾ ਰਹੇ ਵੀ ਸਾਗ ਖਾਣਾ ਨਹੀਂ ਚਾਹੀਦਾ।
ਇਹ ਦੇਖੋ, ਮੇਰੀ ਉਮਰ ਹੁਣ 72 ਸਾਲ ਦੀ ਹੋ ਗਈ।
ਹਾਂਜੀ।
ਮੈਂ ਹਰ ਸਾਲ ਸਾਗ ਤੇ ਹੀ ਪਲਿਆ।
ਠੀਕ ਹੈ।
ਜੇ ਮੈਨੂੰ ਉਹਨੇ ਨੁਕਸਾਨ ਨਹੀਂ ਕੀਤਾ, ਮੈਨੂੰ ਲਾਭ ਕੀਤੇ ਨੇ, ਤਾਂ ਮੈਂ ਕਿਵੇਂ ਕਹਿ ਦਿਆਂ ਵੀ ਸਾਗ ਨਹੀਂ ਖਾਣਾ ਚਾਹੀਦਾ? ਇਹ ਗੱਲ ਉਹਨਾਂ ਨੇ ਉਹ ਕਿਸੇ ਨੂੰ ਕੋਈ ਉਸ ਤਰ੍ਹਾਂ ਦਾ ਪਤਾ ਹੋਊਗਾ, ਜਾਂ ਤਾਂ ਸਾਗ ਦੀ ਕੁਆਲਿਟੀ ਦਾ ਫਰਕ ਹੋਊਗਾ, ਜਾਂ ਕੁਆਂਟਿਟੀ ਦਾ ਫਰਕ ਹੋਊਗਾ, ਜਾਂ ਉਹਦੀ ਕਿਸੇ ਫਸਲ ਦਾ ਫਰਕ ਹੋਊਗਾ ਵੀ ਕਾਹਦਾ ਸਾਗ ਹੈ।
ਹਾਂਜੀ।
ਅਸੀਂ ਤਾਂ ਇੰਨਾ ਚਿਰ ਛੋਲਿਆਂ ਤੇ ਸਰ੍ਹੋਂ ਦਾ ਸਾਗ ਵਰਤਿਆ, ਸਾਡਾ ਤਾਂ ਕੋਈ ਬਿਮਾਰੀ ਸਾਨੂੰ ਤਾਂ ਲੱਗੀ ਨਹੀਂ, ਕੋਈ ਤਕਲੀਫ ਨਹੀਂ ਦਿੱਤੀ ਕਦੇ। ਮੇਰੇ ਤਾਂ ਦੇਖਣ ਵਾਲੇ ਜਿਨ੍ਹਾਂ ਨਾਲ ਮੈਂ ਵਰਤਦਾ, ਜਿਹੜੇ ਮੇਰੇ ਨੇੜੇ ਤੇੜੇ ਰਹੇ ਨੇ, ਮੇਰੇ ਤੋਂ ਵੱਡੇ ਜਾਂ ਮੇਰੇ ਬਰਾਬਰ ਦੇ, ਮੇਰੇ ਤੋਂ ਛੋਟੇ, ਉਹ ਮੈਂ ਤਾਂ ਸਾਗ ਨਾਲ ਕੋਈ ਬਿਮਾਰ ਹੁੰਦਾ ਦੇਖਿਆ ਨਹੀਂ। ਕੋਈ ਬਿਮਾਰ ਹੋਏ ਲਈ ਸਾਗ ਵਰਜਿਤ ਹੋਵੇ, ਇਹ ਹੋ ਸਕਦਾ ਵੀ ਕੋਈ ਬੰਦਾ ਕਿਸੇ ਗੱਲ ਕਰਕੇ ਬਿਮਾਰ ਹੋ ਗਿਆ, ਉਹਦੇ ਜਿਹੜਾ ਪਰਹੇਜ਼ ਚ ਆਉਂਦਾ ਸਾਗ ਵੀ ਇਹ ਨਾ ਖਾਵੇ, ਉੱਥੇ ਹੋ ਸਕਦਾ ਸਾਗ ਮਾੜਾ ਹੋਵੇ। ਤੇ ਇਹਨਾਂ ਚੀਜ਼ਾਂ ਨਾਲ ਮੇਰੀ ਸਹਿਮਤੀ ਨਹੀਂ ਹੈ। ਬਹੁਤ ਚੀਜ਼ਾਂ ਨੇ ਇਹੀਆਂ ਜਿਹੀਆਂ ਜਿਹਦੇ ਬਾਰੇ ਤਰ੍ਹਾਂ ਤਰ੍ਹਾਂ ਦੇ ਮਤਲਬ ਮੋਟੀਵੇਟਰ ਆਉਂਦੇ ਨੇ, ਨਹੀਂ ਖਾਣਾ ਚਾਹੀਦਾ, ਇਹ ਹੋਣਾ, ਇਹ ਨਹੀਂ ਹੋਣਾ ਚਾਹੀਦਾ, ਉਹ ਤਾਂ ਫਿਰ ਸਾਰਾ ਕੁਝ ਹੀ ਬੰਦ ਕਰ ਦਿੰਦੇ ਨੇ।
ਦੇਸੀ ਘਿਓ, ਦੁੱਧ ਵੀ ਬੰਦ ਕਰੀ ਜਾਂਦੇ ਅੱਜ ਕੱਲ੍ਹ ਤਾਂ।
ਦੇਖੋ, ਖਾਸ ਹਾਲਤਾਂ 'ਚ ਹੋ ਸਕਦਾ ਹੈ, ਖਾਸ ਹਾਲਤਾਂ 'ਚ ਇਹ ਹੋ ਸਕਦਾ। ਹੁਣ ਤੁਹਾਡੇ ਪੈਰ 'ਤੇ ਸੱਟ ਵੱਜੀ ਹੈ, ਜ਼ਖਮ ਹੈ, ਪੈਰ 'ਤੇ ਪੱਟੀ ਹੋਈ ਵੀ ਹੈ, ਹੁਣ ਜੁੱਤੀ ਅਸੀਂ ਲਗਾਤਾਰ ਪਾਉਂਦੇ ਹਾਂ, ਜੇ ਫੇਰ ਵੀ ਪਾਉਂਗੇ ਫਿਰ ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਉਦੋਂ ਤਾਂ ਮੈਂ ਵੀ ਕਹੂੰ, ਹੋਰ ਵੀ ਕਹੂਗਾ, ਯਾਰ ਤੂੰ ਜੁੱਤੀ ਨਾ ਪਾਈ, ਪਰ ਇਹਦਾ ਇਹ ਮਤਲਬ ਤਾਂ ਨਹੀਂ ਜੁੱਤੀ ਪਾਉਣੀ ਵੀ ਨਹੀਂ ਚਾਹੀਦੀ।
ਹਾਂਜੀ।
ਜੇ ਹੁਣ ਇਹਦਾ ਇਹ ਅਰਥ ਲਵਾਂਗੇ ਅਸੀਂ ਵੀ ਉਹ ਡਾਕਟਰ ਕਹਿੰਦਾ ਸੀ ਵੀ ਜੁੱਤੀ ਨਾ ਪਾਈ, ਇਹਦਾ ਇਹ ਅਰਥ ਥੋੜ੍ਹਾ ਵੀ ਜੁੱਤੀ ਪਾਉਣੀ ਵੀ ਨਹੀਂ ਚਾਹੀਦੀ।
ਹਾਂਜੀ।
ਕੁਛ ਹਾਲਤਾਂ ਨੇ, ਕੁਛ ਮਤਲਬ ਉਹੀ ਜਿਹਾ ਕੋਈ ਸੰਦਰਭ ਹੈ, ਉਹਦੇ 'ਚ ਉਹ ਚੀਜ਼ ਵਰਜਿਤ ਹੈ, ਨਾ ਕਰੋ। ਪਰ ਇਹ ਨਹੀਂ ਬਈ ਸਰਦੀਆਂ ਦਾ ਸਾਗ ਤਾਂ ਸਰਦੀਆਂ ਦੀ ਸੁਗਾਤ ਹੈ, ਤੇ ਤੁਸੀਂ ਮਤਲਬ ਕੋਈ ਕਹੇ ਵੀ ਇਹਨੂੰ ਖਾਓ ਨਾ, ਮੈਨੂੰ ਮਤਲਬ ਇਹ ਜਚੀ ਨਹੀਂ ਗੱਲ ਵੀ ਕੋਈ ਇਹ ਵੀ ਕਹਿੰਦਾ ਹੋਊਗਾ ਵੀ ਸਾਗ ਨਾ ਖਾਓ।
ਹਾਂਜੀ। ਅੱਜ ਕੱਲ੍ਹ ਡਾਈਟੀਸ਼ੀਅਨ ਕਹਿਣ ਲੱਗ ਗਏ ਨਾ ਐ ਵੀ ਸਾਗ ਤੋਂ ਗੈਸ ਬਣਦੀਆਂ ਜਾਂ ਕੋਈ ਹੋਰ ਤਰ੍ਹਾਂ ਦੀ ਬਿਮਾਰੀਆਂ ਗਿਣਾਈ ਜਾਂਦੇ ਨੇ।
ਇਹ ਫਿਰ ਉਹੀ ਗੱਲ ਆ ਗਈ ਵੀ ਸੱਟ ਲੱਗੀ ਤਾਂ ਜੁੱਤੀ ਨਾ ਪਾਓ। ਡਾਈਟੀਸ਼ੀਅਨ ਕੋਲੇ ਬੰਦਾ ਚੱਲ ਕੇ ਜਾਂਦਾ, ਉਹਨੂੰ ਕੋਈ ਸਮੱਸਿਆ ਹੈ, ਉਹ ਤਾਂ ਗਿਆ।
ਹਾਂਜੀ।
ਜਿਹੜਾ ਬੰਦਾ ਕਿਸੇ ਸਮੱਸਿਆਗ੍ਰਸਤ ਨਹੀਂ, ਤੁਹਾਡਾ ਸਰੀਰ ਫਿੱਟ ਹੈ, ਤੁਸੀਂ ਡਾਈਟੀਸ਼ੀਅਨ ਕੋਲ ਜਾਓਗੇ?
ਹਾਂਜੀ।
ਨਹੀਂ ਜਾਂਦੇ ਨਾ।
ਨਹੀਂ।
ਹੁਣ ਜਿਹੜਾ ਅਨਫਿੱਟ ਹੈ, ਉਹ ਡਾਈਟੀਸ਼ੀਅਨ ਨੂੰ ਹੋ ਸਕਦਾ ਪਤਾ ਹੋਵੇ ਵੀ ਸਾਗ ਇਹਦੇ ਅਨਫਿੱਟ ਦਾ ਕਾਰਨ ਹੈ, ਫਿਰ ਉਹ ਤਾਂ ਬੰਦ ਕਰੂਗਾ ਹੀ।
ਹਾਂਜੀ।
ਹੋ ਸਕਦਾ ਉਹਨੂੰ ਇਹ ਗੱਲ ਦਾ ਪਤਾ ਹੈ, ਕਿਉਂਕਿ ਉਹ ਇਸ ਗੱਲ ਦਾ ਗਿਆਨ ਰੱਖਦਾ।
ਹਾਂਜੀ।
ਉਹਨੂੰ ਇਹ ਗੱਲ ਦਾ ਪਤਾ ਹੈ ਵੀ ਇਸ ਬੰਦੇ ਲਈ ਘਿਓ ਅੱਛਾ ਨਹੀਂ, ਦੁੱਧ ਅੱਛਾ ਨਹੀਂ, ਫਿਰ ਉਹ ਬੰਦ ਕਰੂ। ਤੁਸੀਂ ਇੱਕ ਸਮੱਸਿਆ ਲੈ ਕੇ ਗਏ ਹੋ ਉਹਦੇ ਕੋਲ, ਉਹਦੇ ਤੇ ਵਿਚਾਰ ਕਰ ਰਿਹਾ ਵੀ ਇਹ ਸਮੱਸਿਆ ਇਹਦੀ ਕਾਹਦੇ ਨਾਲ ਵੱਧਦੀ ਹੈ, ਕਾਹਦੇ ਨਾਲ ਘਟਦੀ ਹੈ, ਕਿਉਂ ਹੋਈ, ਉਹਦੇ ਲਈ ਤਾਂ ਉਹ ਪ੍ਰੀਕਾਸ਼ਨ ਦੇਊਗਾ ਹੀ ਨਾ।
ਹਾਂਜੀ।
ਪਰ ਇਹ ਥੋੜ੍ਹਾ ਹੈ ਵੀ ਉਹਨੇ ਤੁਹਾਨੂੰ ਕਹਿਤਾ ਵੀ ਤੁਸੀਂ ਦੁੱਧ ਘਿਓ ਨਾ ਖਾਓ, ਸਾਗ ਨਾ ਖਾਓ, ਮੈਂ ਵੀ ਹਟ ਜਾ, ਮੈਨੂੰ ਕੋਈ ਸਮੱਸਿਆ ਫਿਰ ਉਹ ਮੇਰੇ ਨਾਲ ਜੁੜੂ।
ਹਾਂਜੀ।
ਜੇ ਆਪਾਂ ਗੱਲ ਕਰੀਏ, ਜੇ ਕੋਈ ਬਿਮਾਰੀ ਆਪਾਂ ਨੂੰ ਲੱਗਦੀ ਹੈ ਸਰਦੀਆਂ ਦੇ ਵਿੱਚ, ਜ਼ੁਕਾਮ ਜਾਂ ਬਿਮਾਰ ਬੁਖਾਰ ਹੁੰਦਾ ਵਾ, ਕੋਈ ਜੇ ਹੋਰ ਬਿਮਾਰੀ ਲੱਗਦੀ ਤਾਂ ਇਲਾਜ ਕੀ ਨੇ, ਘਰੇਲੂ ਨੁਕਤਾ ਕੀ ਆ?
ਘਰੇਲੂ ਨੁਸਖਾ ਸਾਡੇ ਵੈਦਾਂ ਦੇ ਤਾਂ ਕਾੜ੍ਹੇ ਹੁੰਦੇ ਨੇ।
ਹਾਂਜੀ।
ਉਹ ਮਤਲਬ ਬਣੇ ਹੋਏ ਵੀ ਮਿਲਦੇ ਨੇ, ਆਮ ਬਣਾਏ ਵੀ ਜਾ ਸਕਦੇ ਨੇ। ਸਾਡਾ ਤਾਂ ਸਾਰੇ ਸਿਆਲ 'ਚ ਹੁੰਦਾ ਸੌਂਫ, ਕਾਜਵਾਨ, ਹਊ ਬੇਰ, ਸੁੰਢ, ਕਾਲੀ ਮਿਰਚ ਤੇ ਦੋ ਚਾਰ ਚੀਜ਼ਾਂ ਹੋਰ ਆ ਜਾਂਦੀਆਂ ਨੇ, ਜਾਇਫਲ, ਜਵੱਤਰੀ, ਲੌਂਗ, ਛੋਟੀ ਇਲਾਇਚੀ, ਵੱਡੀ ਇਲਾਇਚੀ। ਇਹਨਾਂ ਦਾ ਕਾੜ੍ਹਾ ਬਣਾਉਂਦੇ ਰਹੋ, ਪੀਂਦੇ ਰਹੋ ਤੁਸੀਂ। ਦੂਜੇ ਚੌਥੇ ਦਿਨ ਇਹਦਾ ਯੋਗ ਮਾਤਰਾ 'ਚ, ਮਤਲਬ ਇਹਨੂੰ ਤੁਸੀਂ ਬਰਾਬਰ ਬਰਾਬਰ ਮਾਤਰਾ 'ਚ ਲੈ ਕੇ ਬਣਾ ਲਓ। ਸਾਰੀਆਂ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਕੇ ਅੱਧਾ ਅੱਧਾ ਕਰਕੇ ਕੁੱਟ ਕੇ ਰੱਖ ਲਓ। ਕੁਝ ਦਿਨਾਂ ਬਾਅਦ 2 ਚਮਚੇ 1-1.5 ਗਲਾਸ 'ਚ ਪਾਓ, ਜਦੋਂ ਅੱਧਾ ਗਲਾਸ ਰਹਿ ਜੇ ਉਦੋਂ ਨੂੰ ਪੀ ਲਓ, ਅੱਛੇ ਰਹੋਗੇ। ਇਹ ਇਮਿਊਨਿਟੀ ਬੂਸਟਰ ਨੇ, ਇਹ ਇਮਿਊਨਿਟੀ ਬੂਸਟਰ ਨੇ ਔਰ ਸਿਆਲ 'ਚ ਜ਼ਿਆਦਾ ਅੱਛੇ ਨੇ। ਇਹ ਪੀਓਗੇ ਤੁਹਾਨੂੰ ਫਾਇਦਾ ਹੋਊਗਾ। ਮੈਂ ਦੁਬਾਰੇ ਫੇਰ ਗਿਣ ਦਿੰਦਾ: ਕਾਜਵਾਨ, ਹਊ ਬੇਰ, ਸੁੰਢ, ਸੌਂਫ, ਇਹ ਕਾਲੀ ਮਿਰਚ, ਵੱਡੀ ਇਲਾਇਚੀ, ਛੋਟੀ ਇਲਾਇਚੀ, ਅਜਵਾਇਣ। ਇਹ ਕੋਈ ਚੀਜ਼ ਕੱਢੀ ਵੀ ਜਾ ਸਕਦੀ ਹੈ ਇਹਦੇ ਚੋਂ ਜੇ ਨਹੀਂ ਮਿਲਦੀ ਜਾਂ ਤੁਹਾਨੂੰ ਫਿੱਟ ਨਹੀਂ, ਕੋਈ ਚੀਜ਼ ਹੋਰ ਪਾਈ ਵੀ ਜਾ ਸਕਦੀ ਹੈ। ਤੇ ਇਸ ਤਰ੍ਹਾਂ ਮਤਲਬ ਇਹਨੂੰ ਬਣਾ ਗਲੋ, ਇਹਦਾ ਕਾੜ੍ਹਾ ਬਣਾ ਕੇ ਪੀਂਦੇ ਰਹੋ। ਤੇ ਗਾਹੇ ਬਗਾਹੇ ਕਿਤੇ ਇਹਦੀ ਮਤਲਬ ਜਿਵੇਂ 4, 5, 6 ਇੰਚ, 6 ਇੰਚ ਵਾ 3 ਇੰਚ ਤੋਂ 6 ਇੰਚ ਮੋਟੀ ਲੱਕੜੀ ਜਿਹੜੀ ਇਹਦੀ, ਜਿਹੜੀ ਤਾਜ਼ੀ ਜੇ ਲੈਣੀ ਆ ਤਾਂ 5-6 ਇੰਚ ਲੰਮੀ ਤੇ ਘੱਟੋ ਘੱਟ ਉਹਦਾ ਜਿਹੜਾ ਮਤਲਬ ਉਹਦੀ ਪਰਿਧੀ ਹੈ, ਜਿਹੜਾ ਉਹਦਾ ਘੇਰਾ ਹੈ, ਉਹ ਵੀ 2-3 ਇੰਚ ਹੋਵੇ। ਉਹਦੇ ਆਲੇ ਦੁਆਲੇ ਧਾਗਾ ਪਕੜ ਲਿਆ, ਉਹ 2-3 ਇੰਚ ਲੰਮਾ ਨਿਕਲੇ। ਇਹਨੂੰ ਕੁੱਟ ਕੇ ਸਮਾਰ ਕੇ ਇਹਨੂੰ ਪਾਈਆ ਕੁ ਪਾਣੀ 'ਚ ਪਾ ਕੇ ਜਦੋਂ ਅੱਧ ਪਾ ਰਹਿ ਗਿਆ, ਇਹਨੂੰ ਪੀ ਲਓ। ਸਾਰੇ ਦਿਨ 'ਚ ਹੌਲੀ ਹੌਲੀ ਕਰਕੇ ਪੀ ਲਓ, ਇਕੱਠਾ ਨਹੀਂ ਪੀਤਾ ਜਾਂਦਾ। ਇਹ ਚੀਜ਼ਾਂ ਵੈਦਿਕ ਮੁਤਾਬਕ ਇਹ ਅੱਛੀਆਂ ਚੀਜ਼ਾਂ ਨੇ, ਇਹਨਾਂ ਨੂੰ ਵਰਤੋ ਤਾਂ ਘੱਟ ਬਿਮਾਰ ਹੋਵੋਗੇ, ਫਾਇਦਾ ਰਹੂਗਾ।
ਹਾਂਜੀ। ਜੇ ਆਪਾਂ ਗੱਲ ਕਰੀਏ, ਪੁਰਾਣੇ ਸਮਿਆਂ ਵਿੱਚ ਖੋਆ ਮਾਰਿਆ ਜਾਂਦਾ ਸੀ, ਪਿੰਨੀਆਂ ਬਣਾਈਆਂ ਜਾਂਦੀਆਂ ਸੀ। ਅੱਜ ਕੱਲ੍ਹ ਪਿੰਨੀਆਂ ਬਣਾਈਆਂ ਤਾਂ ਜਾਂਦੀਆਂ ਨੇ, ਪਰ ਉਹਦਾ ਫਾਇਦਾ ਕਿਉਂ ਨਹੀਂ ਹੁੰਦਾ ਹੈਗਾ?
ਦੇਖੋ, ਇੱਕ ਤਾਂ ਚੀਜ਼ਾਂ ਦੀ ਕੁਆਲਿਟੀ। ਜੇ ਹੁਣ ਦੁੱਧ ਉੱਚ ਕੁਆਲਿਟੀ ਦਾ ਨਹੀਂ, ਦੁੱਧ ਦੁੱਧ ਹੀ ਹੈ ਨਹੀਂ, ਤਾਂ ਉਹਦਾ ਖੋਆ ਤੁਹਾਨੂੰ ਕੀ ਕਰੂ? ਨਾ ਉਹ ਦੁੱਧ ਚੰਗਾ, ਨਾ ਉਹ ਖੋਆ ਚੰਗਾ। ਅਸਲ 'ਚ ਜਿਹੜਾ ਖੋਆ ਇਹ ਦੁੱਧ ਨੂੰ ਸੰਭਾਲਣ ਦਾ ਤਰੀਕਾ ਹੈ। ਇਹ ਉਹਨੂੰ ਕੋਈ ਬਦਲਾਅ ਨਹੀਂ ਹੋ ਜਾਂਦਾ ਉਹਦੇ 'ਚ, ਸਗੋਂ ਗੁਣ ਘਟ ਜਾਂਦੇ ਨੇ ਦੁੱਧ ਨਾਲੋਂ।
ਅੱਛਾ ਜੀ।
ਖੋਏ ਦਾ ਮਤਲਬ ਹੈ ਵੀ ਤੁਹਾਡੇ ਕੋਲੇ ਦੁੱਧ ਘਰੇ ਉਸ ਤਰ੍ਹਾਂ ਨਹੀਂ, ਜਾਂ ਤੁਸੀਂ ਕਿਸੇ ਸਫ਼ਰ ਤੇ ਜਾਣਾ ਹੈ, ਹੋਰ ਵੀ ਕਈ ਕਾਰਨ ਹੋ ਸਕਦੇ ਨੇ। ਤੁਸੀਂ ਦੁੱਧ ਲਿਆ ਇੱਕ ਵਿਸ਼ੇਸ਼ ਕੁਆਂਟੀਟੀ 5-7 ਦਿਨ ਜਿਹੜਾ ਪੀ ਸਕਦੇ ਹੋ ਤੁਸੀਂ। ਹੁਣ 5-7 ਦਿਨਾਂ ਦਾ ਦੁੱਧ ਕਿਵੇਂ ਰੱਖੋਗੇ ਜੇ ਤੁਹਾਡੇ ਕੋਲੇ ਹੋਰ ਕੋਈ ਤਰੀਕਾ ਨਹੀਂ?
ਉੱਥੋਂ ਤੁਹਾਨੂੰ ਰੋਜ਼ ਮਿਲਦਾ ਨਹੀਂ, ਤਾਂ ਤੁਸੀਂ 5-7 ਕਿਲੋ ਦੁੱਧ ਨੂੰ ਇਕੱਠਾ ਕਰਕੇ 10 ਕਿਲੋ ਨੂੰ, 20 ਕਿਲੋ ਨੂੰ ਖੋਆ ਬਣਾ ਲਿਆ, ਖੋਆ ਬਣਾ ਕੇ ਸੰਭਾਲ ਲਿਆ, ਤੇ ਇਹਦਾ ਮਤਲਬ ਹੈ ਤੁਸੀਂ ਰੋਜ਼ ਉਹ ਦੁੱਧ ਵਰਤ ਰਹੇ ਹੋ।
ਹਾਂਜੀ।
ਹੋਰ ਖੋਏ 'ਚ ਕੋਈ ਇਹ ਨਹੀਂ ਵੀ ਦੁੱਧ ਨਾਲ ਕੋਈ ਗੁਣ ਵੱਧ ਜਾਂਦੇ ਨੇ। ਹਾਂ, ਖੋਏ 'ਚ ਤੁਸੀਂ ਕੋਈ ਹੋਰ ਚੀਜ਼ਾਂ ਰਲਾ ਲੈਂਦੇ ਹੋ, ਤੁਸੀਂ ਖੋਏ ਵੇਲੇ ਉਹਦੇ 'ਚ ਡਰਾਈ ਫਰੂਟ ਰਲਾਉਂਦੇ ਹੋ, ਸੌਗੀ ਰਲਾਉਂਦੇ ਹੋ, ਕੋਈ ਹੋਰ ਚੀਜ਼ਾਂ ਰਲਾਉਂਦੇ ਹੋ, ਤਾਂ ਉਹਨਾਂ ਦੇ ਗੁਣ ਵੱਧ ਜਾਣਗੇ। ਉਹ ਤੁਸੀਂ ਦੁੱਧ ਨਾਲ ਵੈਸੇ ਵੀ ਲੈ ਸਕਦੇ ਹੋ। ਜੇ ਤੁਹਾਡੇ ਕੋਲੇ ਤਾਜ਼ਾ ਦੁੱਧ ਰੋਜ਼ ਅਵੇਲੇਬਲ ਹੈ, ਫਿਰ ਖੋਏ ਦੀ ਕੋਈ ਜ਼ਰੂਰਤ ਨਹੀਂ।
ਹਾਂਜੀ।
ਫਿਰ ਇਹ ਚੀਜ਼ ਨਹੀਂ ਵੀ ਖੋਆ ਦੁੱਧ ਨਾਲੋਂ ਤਾਕਤਵਰ ਹੁੰਦਾ। ਜਾਂ ਫਿਰ ਇਹ ਹੁੰਦਾ, ਇੱਕ ਬੰਦਾ ਇੱਕੋ ਹੀ ਗਲਾਸ ਦੁੱਧ ਦਾ ਪੀ ਸਕਦਾ, ਉਹ ਕਹਿੰਦਾ ਮੈਂ ਨਹੀਂ ਹੋਰ ਪੀ ਸਕਦਾ, ਮੈਂ ਤਾਂ ਪੀਣਾ ਹੀ ਨਹੀਂ, ਮੇਰੇ ਲੰਘਦਾ ਨਹੀਂ।
ਹਾਂਜੀ।
ਉਹਨੂੰ ਤੁਸੀਂ ਗਲਾਸ ਦੁੱਧ ਦਾ ਦੇਤਾ, ਇੱਕ ਗਲਾਸ ਦੁੱਧ ਦਾ ਖੋਆ ਦੇਤਾ, ਉਹ ਇੱਕ ਚਮਚੇ 'ਚ ਆ ਜਾਣਾ, ਚਮਚਾ ਉਹ ਮੂੰਹ 'ਚ ਪਾ ਲਿਆ, ਗਲਾਸ ਦੁੱਧ ਦਾ ਪੀ ਲਿਆ, ਦੋ ਹੋ ਗਏ।
ਹਾਂਜੀ। ਹਾਂਜੀ।
ਆਹ ਗੁਣ ਨੇ ਬਸ। ਇਹ ਤਾਂ ਉਹਦੀ ਕੁਆਲਿਟੀ, ਉਹਦੀ ਮਤਲਬ ਚੀਜ਼ ਨੂੰ ਸੰਭਾਲ ਕੇ ਰੱਖਣ ਦਾ ਇੱਕ ਤਰੀਕਾ ਹੈ, ਨਾ ਕਿ ਵੀ ਖੋਏ 'ਚ ਗੁਣ ਜਾਂ ਦੁੱਧ ਨਾਲੋਂ ਜ਼ਿਆਦਾ ਹੁੰਦੇ ਨੇ, ਐਸਾ ਕੋਈ ਮਸਲਾ ਨਹੀਂ।
ਜੇ ਆਪਾਂ ਗੱਲ ਕਰੀਏ ਸਰਦੀਆਂ ਦੇ ਨਾਲ ਚਾਹ ਦੀ ਜਿਹੜੀ ਵਾਰੀ ਹੁੰਦੀ ਉਹ ਵੱਧ ਜਾਂਦੀ ਹੈ। ਚਾਹ ਸਰਦੀਆਂ ਆਉਂਦੀਆਂ, ਚਾਹ ਲੋਕੀ ਵੱਧ ਪੀਣ ਲੱਗ ਜਾਂਦੇ, ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ?
ਨਹੀਂ, ਐਕਸੈਸ ਦਾ ਫਾਇਦਾ ਤਾਂ ਨਹੀਂ ਹੋ ਸਕਦਾ ਕਿਸੇ ਵੀ ਵਾਧੂ ਚੀਜ਼ ਦਾ।
ਹਾਂਜੀ।
ਫਾਇਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਹੋਊ ਤਾਂ ਨੁਕਸਾਨ ਹੀ ਜੇ ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਵਾਧੂ ਪੀਣ ਲੱਗੇ।
ਹਾਂਜੀ।
ਪਰ ਸਰਦੀਆਂ 'ਚ ਜਦੋਂ ਅਸੀਂ ਠੰਡ ਦਾ ਮਤਲਬ ਮੁਕਾਬਲਾ ਕਰਦੇ ਹਾਂ ਤਾਂ ਗਰਮ ਚੀਜ਼ ਦੀ ਇੱਛਾ ਹੋਣੀ ਸੁਭਾਵਿਕ ਹੈ।
ਹਾਂਜੀ।
ਇਹ ਸਾਡੀ ਰੁਚੀ ਹੈ। ਸਰਦੀਆਂ 'ਚ ਗਰਮ ਚੀਜ਼ਾਂ ਪੀਣ ਦੀ ਰੁਚੀ ਪੈਦਾ ਹੁੰਦੀ ਹੈ, ਗਰਮੀਆਂ 'ਚ ਠੰਡੀਆਂ ਚੀਜ਼ਾਂ ਖਾਣ ਪੀਣ ਦੀ ਰੁਚੀ ਪੈਦਾ ਹੁੰਦੀ ਹੈ।
ਹਾਂਜੀ।
ਇਹ ਰੁਚੀ ਹੈ। ਜਦੋਂ ਉਹ ਰੁਚੀ ਹੈ ਤਾਂ ਤੁਸੀਂ ਜਿਵੇਂ ਮੰਨ ਲਓ ਅੱਗੇ ਗਰਮੀਆਂ ਦੇ ਵਿੱਚ ਤੁਸੀਂ ਦੋ ਵਾਰੀ ਚਾਹ ਪੀਂਦੇ ਸੀ, ਹੁਣ ਸਰਦੀਆਂ 'ਚ ਤੁਸੀਂ ਤਿੰਨ ਵਾਰੀ ਪੀ ਲਈ, ਤੇ ਉਹਦੇ 'ਚ ਜਿਹੜੀ ਪੱਤੀ ਦੀ ਮਾਤਰਾ ਹੈ ਉਹ ਉਨੀ ਹੋਈ ਰੱਖੀ, ਜਿੰਨੀ ਦੋ ਵਾਰੀ ਪਾਉਂਦੇ ਸੀ ਉਹੀ ਪੱਤੀ ਤਿੰਨ ਵਾਰੀ ਵੰਡਤੀ।
ਹਾਂਜੀ। ਹਾਂਜੀ।
ਕੱਲਾ ਦੁੱਧ ਵਧਾ ਲਿਆ, ਨਾ ਮਿੱਠਾ ਵਧਾਇਆ। ਤੁਸੀਂ ਮਿੱਠੇ ਦਾ ਇੱਕ ਚਮਚਾ ਵਰਤਦੇ ਸੀ ਦੋ ਵਾਰੀ, ਤਾਂ ਤੁਸੀਂ ਇਹ ਉਹੀ ਉਨਾ ਹੀ ਮਿੱਠਾ ਤਿੰਨ ਵਾਰੀ ਪਾ ਲਿਆ।
ਹਾਂਜੀ।
ਜਿੰਨਾ ਮਿੱਠਾ ਜਾਣੀ ਸਾਰੇ ਦਿਨ 'ਚ ਵਰਤਦੇ ਸੀ, ਉਨਾ ਹੀ ਤਿੰਨ ਵਾਰੀ।
ਹਾਂਜੀ।
ਜਿੰਨੀ ਚਾਹ ਪੱਤੀ ਸਾਰੇ ਦਿਨ 'ਚ ਵਰਤਦੇ ਸੀ ਉਹ ਵੀ ਉਨੀ ਹੋਈ।
ਹਾਂਜੀ।
ਇਹਨਾਂ ਦੀ ਮਾਤਰਾ ਨਹੀਂ ਵਧਾਈ, ਦੁੱਧ ਦੀ ਵਧਾ ਲਈ, ਤੁਹਾਨੂੰ ਫਾਇਦਾ ਕਰੂ। ਤੇ ਜੇ ਹੁਣ ਤੁਸੀਂ ਉਹ ਪੱਤੀ ਤਿੰਨ ਗੁਣੇ ਕਰਤੀ ਤੇ ਮਿੱਠਾ ਵੀ ਤਿੰਨ ਗੁਣੇ ਕਰਤਾ, ਫਿਰ ਇਹ ਨੁਕਸਾਨ ਕਰੂ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਮੈਂ ਦੇਖਿਆ, ਮੇਰਾ ਕਿੱਤਾ ਇਹ, ਜੇ ਕਿਸੇ ਬੰਦੇ ਨੂੰ ਕਹਿਤਾ ਵੀ ਤੂੰ ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ, ਇਹਦਾ ਮਤਲਬ ਹੈ ਤੂੰ ਮਿੱਠਾ ਨਹੀਂ ਖਾਣਾ। ਹੁਣ ਉਹ ਬੰਦਾ ਇੱਕ ਕੱਪ ਚਾਹ ਪੀਂਦਾ, ਉਹਦੇ 'ਚ ਇੱਕ ਚਮਚਾ ਮਿੱਠਾ ਪਾਉਂਦਾ, ਚਾਹ ਉਹਨੂੰ ਮਿੱਠੀ ਲੱਗਦੀ ਹੈ।
ਹਾਂਜੀ।
ਉਹ ਮਿੱਠਾ ਤਾਂ ਚਮਚਾ ਹੀ ਹੈ, ਉਹਨੇ ਚਾਹ 1.5 ਕੱਪ ਕਰਤੀ, ਉਹ ਮਿੱਠੀ ਘੱਟ ਹੋ ਗਈ, ਉਹਦੇ 'ਚ ਦੁੱਧ ਜ਼ਿਆਦਾ ਪਾ ਲਿਆ ਜਾਂ ਪਾਣੀ ਜ਼ਿਆਦਾ ਪਾਤਾ, ਮਿੱਠਾ ਚਮਚਾ ਹੀ ਹੈ।
ਹਾਂਜੀ। ਹਾਂਜੀ।
ਉਹ ਕਹਿੰਦਾ ਡਾਕਟਰ ਸਾਹਿਬ ਮੈਂ ਤਾਂ ਤੁਹਾਡੇ ਦੱਸੇ ਮੁਤਾਬਕ ਫਿਰ ਘੱਟ ਮਿੱਠੀ ਚਾਹ ਪੀਣ ਲੱਗਾ ਸੀ। ਘੱਟ ਮਿੱਠੀ ਚਾਹ ਤਾਂ ਪੀ ਲਈ ਪਰ ਮਿੱਠਾ ਤਾਂ ਨਹੀਂ ਘੱਟ ਪੀਤਾ। ਕਈ ਵਾਰੀ ਅਸੀਂ ਐਵੇਂ ਕਰ ਲੈਂਦੇ ਹਾਂ। ਇਹਨਾਂ ਗੱਲਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਵੀ ਇਹ ਜਿਹੜੀਆਂ ਚੀਜ਼ਾਂ ਇੱਕ ਮਾਤਰਾ 'ਚ ਹੀ ਲੈਣੀਆਂ ਠੀਕ ਨੇ, ਉਹਨਾਂ ਦੀ ਮਾਤਰਾ ਨਾ ਸਿਆਲ ਨਾ ਹਾੜ ਨਹੀਂ ਵਧਣੀ ਘਟਣੀ ਚਾਹੀਦੀ। ਅਤੇ ਜਿਹੜੀਆਂ ਚੀਜ਼ਾਂ ਮਤਲਬ ਜਿਵੇਂ ਹੁਣ ਦੁੱਧ ਜੇ ਜ਼ਿਆਦਾ ਲਓਗੇ, ਜੇ ਤੁਸੀਂ ਦੋ ਵਾਰੀ ਲੈਂਦੇ ਹੋ, ਤਿੰਨ ਵਾਰੀ ਲਓਗੇ ਤਾਂ ਫਾਇਦਾ ਹੀ ਹੋਊ।
ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਧੰਨਵਾਦ ਜੀ ਤੁਹਾਡਾ ਵੀ, ਵੀ ਤੁਸੀਂ ਲੋਕਾਂ ਸਾਹਮਣੇ ਮੈਨੂੰ ਪੇਸ਼ ਕਰਦੇ ਹੋ ਤੇ ਉਹ ਮੈਨੂੰ ਆਪਦਾ ਸਮਾਂ ਕੱਢ ਕੇ ਸੁਣਦੇ ਨੇ। ਮੈਂ ਤਾਂ ਕਹੂੰਗਾ ਝੇਲਦੇ ਨੇ। ਆਪਾਂ ਕਿਹੜਾ ਕੋਈ ਗਿਆਨੀ ਆ, ਨਾ ਵਿਗਿਆਨੀ ਆ, ਨਾ ਆਪਾਂ ਕੋਈ ਲੀਡਰ ਆ। ਤੇ ਧੰਨਵਾਦ ਤੁਹਾਡੇ ਸਰੋਤਿਆਂ ਦਾ ਜਿਹੜੇ ਅਜੇ ਵੀ ਸੁਣਦੇ ਨੇ।
ਜੇ ਸਾਡਾ ਐਪੀਸੋਡ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।